ਰਾਮ ਮੰਦਰ ਦੀ ਹੋ ਗਈ ਤਿਆਰੀ ਤੇ ਕੁਝ ਘੰਟੇ ਨੇ ਬਾਕੀ। ਕੱਲ ਨੂੰ ਹੋਵੇਗਾ ਉਦਘਾਟਨ ਰਾਮ ਦੇ ਮੰਦਰ ਦਾ। ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦਾ ਸਮਾਗਮ ਕੱਲ ਨੂੰ ਮਨਾਇਆ ਜਾਏਗਾ ਤੇ ਨਰਿੰਦਰ ਮੋਦੀ ਕਰਨਗੇ ਮੰਦਰ ਦਾ ਉਦਘਾਟਨ। ਨਾਲ ਨਾਲ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਕਿ ਪੂਰੇ ਫੁੱਲਾਂ ਦੇ ਨਾਲ ਤਿਆਰ ਕਰ ਲਿਆ ਗਿਆ ਅਯੋਧਿਆ ਨਗਰੀ ਨੂੰ ਤੇ ਅਯੋਧਿਆ ਨਗਰੀ ਫੁੱਲਾਂ ਦੇ ਨਾਲ ਸਜਾ ਦਿੱਤੀ ਹੈ। ਕੱਲ ਨੂੰ ਦੀਪਮਾਲਾ ਹੋਏਗੀ ਤੇ ਦੀਵਾਲੀ ਦੀ ਤਰ੍ਹਾਂ ਇਸ ਤਿਉਹਾਰ ਨੂੰ ਮਨਾਇਆ ਜਾਏਗਾ। ਦੋਸਤੋ, ਪਹਿਲਾਂ ਤਾਂ ਜੈ ਸ਼੍ਰੀ ਰਾਮ ਲਿਖ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਫੁੱਲਾਂ ਦੇ ਨਾਲ ਤਿਆਰ ਹੋਇਆ ਉਹ ਰਾਮ ਮੰਦਿਰ ਹੈ, ਜਿਸ ਨੂੰ ਬਣਾਉਣ ਦੇ ਵਿੱਚ ਕਈ ਸਾਲ ਲੱਗੇ ਨੇ। ਹਰ ਇੱਕ ਦੀ ਸ਼ਰਧਾ ਜੁੜੀ ਹੈ, ਹਰ ਇੱਕ ਦੀ ਕੋਸ਼ਿਸ਼ ਜਿਹੜੀ ਸੀ ਇਸ ਰਾਮ ਮੰਦਿਰ ਨੂੰ ਬਣਾਉਣ ਦੀ, ਤੇ ਅੱਜ ਉਹ ਪੂਰੀ ਹੋਈ ਹੈ ਤੇ ਕੱਲ 22 ਜਨਵਰੀ ਨੂੰ ਇਸ ਦਾ ਉਦਘਾਟਨ ਹੋਵੇਗਾ। ਕੁਝ ਘੰਟੇ ਬਾਕੀ ਨੇ, ਰਾਮ ਮੰਦਿਰ ਦੀ ਤਿਆਰੀ ਹੈ ਤੇ ਫੁੱਲਾਂ ਦੇ ਨਾਲ ਸਜਾ ਦਿੱਤਾ ਹੈ ਉਸ ਰਾਮ ਅਯੋਧਿਆ ਨੂੰ, ਜੋ ਰਾਮ ਮੰਦਿਰ ਰਾਮ ਦੀ ਜਨਮ ਭੂਮੀ ਹੈ। ਤਾਂ ਤਸਵੀਰਾਂ ਉਸ ਜਗ੍ਹਾ ਦੀਆਂ ਨੇ, ਬਹੁਤ ਹੀ ਸੋਹਣਾ ਲੱਗ ਰਿਹਾ ਰਾਮ ਮੰਦਿਰ। ਤੇ ਦੋਸਤੋ, ਤੁਹਾਨੂੰ ਰਾਮ ਮੰਦਿਰ ਬਾਰੇ ਕੀ ਕੁਝ ਜਿਹੜਾ ਦੇਖਿਆ, ਉਹ ਕਿੰਨਾ ਕੁ ਵਧੀਆ ਲੱਗਿਆ, ਉਹ ਕਮੈਂਟ ਕਰਕੇ ਜਰੂਰ ਦੱਸਿਓ। ਤੇ ਹਰ ਇੱਕ ਜਗ੍ਹਾ ਜੈ ਸ਼੍ਰੀ ਰਾਮ ਲਿਖਿਆ ਤੇ ਗੇਟ ਦੇ ਉੱਪਰ ਲਿਖਿਆ ਜੈ ਸ਼੍ਰੀ ਰਾਮ ਜਨਮ ਭੂਮੀ ਮੰਦਿਰ ਪ੍ਰਾਣ ਪ੍ਰਤਿਸ਼ਠਾ 22 ਜਨਵਰੀ 2024। ਇਹ ਐਂਟਰੈਂਸ ਗੇਟ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਫੁੱਲਾਂ ਦੇ ਨਾਲ ਸਜਾਇਆ ਹੋਇਆ ਪੂਰਾ ਮੰਦਿਰ। ਚਾਹੇ ਰਾਤ ਦਾ ਨਜ਼ਾਰਾ ਕਹਿ ਲਈਏ, ਚਾਹੇ ਦਿਨ ਦਾ ਨਜ਼ਾਰਾ ਕਹਿ ਲਈਏ, ਬਹੁਤ ਹੀ ਅਦਭੁਤ ਹੈ। ਰਾਮ ਮੰਦਿਰ ਉਹ ਜਗ੍ਹਾ ਜਿਸ ਨੂੰ ਅਦਭੁਤ ਸਿਟੀ ਵੀ ਕਹਿ ਸਕਦੇ ਹਾਂ, ਕਿਉਂਕਿ ਪੂਰੇ ਅਯੋਧਿਆ ਦੇ ਵਿੱਚ ਅੱਜ ਫੁੱਲਾਂ ਦੀ ਸਜਾਵਟ ਦੇਖਣ ਨੂੰ ਮਿਲ ਰਹੀ ਹੈ। ਤਾਂ ਦੂਸਰੇ ਪਾਸੇ ਜਿਹੜੀਆਂ ਤਸਵੀਰਾਂ, ਰਾਮ ਲੱਲਾ ਦੀ ਮੂਰਤੀ ਹੈ, ਬਹੁਤ ਹੀ ਸੋਹਣੀ ਤੇ ਬਹੁਤ ਹੀ ਪਿਆਰੇ ਤਰੀਕੇ ਦੇ ਨਾਲ ਡਿਜ਼ਾਈਨ ਕੀਤੀ ਗਈ ਹੈ। ਇਹ ਰਾਮ ਲੱਲਾ ਦੀ ਮੂਰਤੀ ਕੱਲ ਨੂੰ ਪ੍ਰਾਣ ਪ੍ਰਤਿਸ਼ਠਾ ਸਮਾਗਮ ਜਿਹੜਾ ਹੈ, ਜਿਸ ਨੂੰ ਨਰਿੰਦਰ ਮੋਦੀ ਜਿਸ ਮੰਦਿਰ ਦਾ ਉਦਘਾਟਨ ਕਰਨਗੇ। ਪੂਰੀ ਅਯੋਧਿਆ ਸਿਟੀ ਵਰਲਡ ਕਲਾਸ ਸਿਟੀ ਬਣ ਚੁੱਕੀ ਹੈ ਦੋਸਤੋ। ਤੇ ਇਸ ਦੇ ਵਿੱਚ ਜਿਹੜਾ ਕੰਸਟਰਕਸ਼ਨ ਦਾ ਕੰਮ ਹੈ, ਹਲੇ ਵੀ ਕੁਝ ਜਗ੍ਹਾ ਤੇ ਚੱਲ ਰਿਹਾ, ਕਿਉਂਕਿ ਬਹੁਤ ਸਾਰੀਆਂ ਸੜਕਾਂ, ਬਹੁਤ ਸਾਰੇ ਰੋਡ ਜਿਹੜੇ ਨੇ ਉਹ ਤਿਆਰ ਕੀਤੇ ਜਾ ਰਹੇ ਨੇ ਤੇ ਹਰ ਜਗ੍ਹਾ ਜੈ ਸ਼੍ਰੀ ਰਾਮ ਦੇ ਝੰਡੇ ਨਜ਼ਰ ਆ ਰਹੇ ਨੇ, ਸੜਕਾਂ ਦੇ ਉੱਪਰ ਝੰਡੇ ਲੱਗੇ ਨੇ। ਵੱਖ-ਵੱਖ ਸਿਟੀਆਂ ਦੇ ਵਿੱਚ ਗੱਲ ਕਰਦੇ ਹਾਂ ਤਾਂ ਪੂਰੇ ਇੰਡੀਆ ਦੇ ਵਿੱਚ ਝੰਡੇ ਲੱਗੇ ਹੋਏ ਨੇ ਜੈ ਸ਼੍ਰੀ ਰਾਮ ਦੇ, ਕਿਉਂਕਿ ਪੂਰਾ ਦੇਸ਼ ਇਸ ਉਤਸਵ ਨੂੰ ਮਨਾਏਗਾ, ਕਿਉਂਕਿ ਇੱਕ ਤਿਉਹਾਰ ਦੇ ਤਰ੍ਹਾਂ ਇਹ ਤਿਉਹਾਰ ਮਨਾਇਆ ਜਾਣਾ ਹੈ ਕਿ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦਾ ਸਮਾਗਮ ਹੈ। ਤੇ ਜੇ ਅਯੋਧਿਆ ਦੀ ਗੱਲ ਕਰਦੇ ਹਾਂ, ਅਯੋਧਿਆ ਦੇ ਹਰ ਇੱਕ ਪਿੱਲਰ ਦੇ ਉੱਪਰ, ਹਰ ਇੱਕ ਖੰਭੇ ਦੇ ਉੱਪਰ ਤੁਹਾਨੂੰ ਸ਼੍ਰੀ ਰਾਮ ਦੀ ਜਿਹੜੀ ਹੈ ਪਿਕਚਰ ਬਣੀ ਹੋਈ ਨਜ਼ਰ ਆਵੇਗੀ ਤੇ ਜੈ ਸ਼੍ਰੀ ਰਾਮ ਦੇ ਨਾਅਰਿਆਂ ਦੇ ਨਾਲ ਗੂੰਜਦਾ ਅਯੋਧਿਆ। ਕੱਲ ਨੂੰ ਜਿਹੜੀ ਹੈ ਪੂਰੀ ਤਿਆਰੀ ਹੋ ਚੁੱਕੀ ਹੈ, ਕੁਝ ਹੀ ਘੰਟੇ ਬਾਕੀ ਨੇ। ਹਰ ਪਾਸੇ ਪੁਲਿਸ ਦੀ ਸੁਰੱਖਿਆ ਪੂਰੇ ਅਯੋਧਿਆ ਦੇ ਵਿੱਚ ਕੀਤੀ ਗਈ ਹੈ। ਜੈ ਸ਼੍ਰੀ ਰਾਮ ਦੇ ਨਾਅਰਿਆਂ ਦੇ ਨਾਲ ਗੂੰਜਦਾ ਅਯੋਧਿਆ। ਕੱਲ ਨੂੰ ਰਾਮ ਪ੍ਰਾਣ ਪ੍ਰਤਿਸ਼ਠਾ ਜਿਹੜੀ ਹੈ ਉੱਥੇ ਕੀਤੀ ਜਾਣੀ ਹੈ। ਸਮਾਗਮ ਜਿਹੜਾ ਪੂਰਾ ਤਿਉਹਾਰ ਦੀ ਤਰ੍ਹਾਂ ਪੂਰਾ ਇੰਡੀਆ ਮਨਾਏਗਾ। ਜਗ੍ਹਾ ਜਗ੍ਹਾ ਫੁੱਲਾਂ ਦੀ ਵਰਖਾ ਹੋਵੇਗੀ। ਰਾਮ ਮੰਦਿਰ ਦੀਆਂ ਤਿਆਰੀਆਂ ਨੇ ਦੋਸਤੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਰਾਤ ਦੇ ਸਮੇਂ ਦਾ ਨਜ਼ਾਰਾ ਦੇਖ ਕੇ ਅਦਭੁਤ ਲੱਗਦਾ। ਤੇ ਦੂਸਰੇ ਪਾਸੇ ਜਿਹੜੇ ਰਾਮ ਭਗਤ ਨੇ, ਜਿਹੜੇ ਰਾਮ ਨੂੰ ਪਿਆਰ ਕਰਦੇ ਨੇ, ਰਾਮ ਨੂੰ ਮੰਨਦੇ ਨੇ, ਉਹ ਟੈਟੂ ਬਣਵਾ ਰਹੇ ਨੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਬਾਹਾਂ ਦੇ ਉੱਪਰ ਰਾਮ ਭਗਤ ਰਾਮ ਮੰਦਰ ਦੇ ਟੈਟੂ ਵੀ ਬਣਵਾ ਰਹੇ ਨੇ। ਬਹੁਤ ਵੱਡੀ ਗੱਲ ਹੈ ਕਿ ਇਸ ਉਤਸਵ ਨੂੰ ਤਿਉਹਾਰ ਦੀ ਤਰ੍ਹਾਂ ਮਨਾਇਆ ਜਾ ਰਿਹਾ ਤੇ ਰਾਮ ਮੰਦਰ ਦੀਆਂ ਤਸਵੀਰਾਂ ਦਿਲ ਨੂੰ ਛੂਹਣ ਵਾਲੀਆਂ ਨੇ। ਤੇ ਕੱਲ ਨੂੰ ਜਿਹੜਾ ਉਦਘਾਟਨ ਹੋਣਾ ਹੈ ਤੇ ਕੁਝ ਘੰਟੇ ਹੀ ਰਹਿ ਗਏ ਨੇ, ਕੁਝ ਘੰਟੇ ਬਾਕੀ ਨੇ ਹੁਣ ਇਸ ਮੰਦਰ ਦੇ ਉਦਘਾਟਨ ਦੇ। ਤੇ ਹੋਰ ਵੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਆ। ਮਿਲਦੇ ਆ ਇੱਕ ਨਵੇਂ ਅਪਡੇਟ ਦੇ ਨਾਲ। ਧੰਨਵਾਦ।